ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਅੱਜ ਗੱਲ ਕਰਦੇ ਹਾਂ ਕਿ ਜੋ ਆਪਾਂ ਫਸਲ ਤਲਾ ਕੇ ਆਉਣੇ, ਜਿਵੇਂ ਕਿ ਹੁਣ ਝੋਨੇ ਦਾ ਸੀਜ਼ਨ ਚੱਲ ਰਿਹਾ ਅਤੇ ਕੁਝ ਆਪਣੇ ਕਿਸਾਨ ਵੀਰਾਂ ਨੂੰ ਹਿਸਾਬ ਕਰਨ ਦੇ ਵਿੱਚ ਦਿੱਕਤ ਹੁੰਦੀ ਏ ਕਿ ਉਹਨਾਂ ਦਾ ਜਿਹੜਾ ਕਿੱਲਾ ਜਾਂ ਇੱਕ ਏਕੜ ਕਿੰਨੇ ਮਣ ਹੋ ਗਿਆ ਜਾਂ ਕਿੰਨੇ ਕੁਆਂਟਲ ਹੋ ਗਿਆ, ਵੀ ਕਿੰਨਾ ਝਾੜ ਆਇਆ। ਬਹੁਤੇ ਕਿਸਾਨ ਵੀਰ ਤਾਂ ਆਪਣਾ ਹਿਸਾਬ ਕਰ ਲੈਂਦੇ ਨੇ ਅਤੇ ਅੱਜ ਆਪਾਂ ਬੜੇ ਸੌਖੇ ਤਰੀਕੇ ਦੇ ਨਾਲ ਇੱਕ ਮਿੰਟ ਦੇ ਵਿੱਚ ਤੁਸੀਂ ਆਪੋ ਆਪਣੀ ਫਸਲ ਦਾ, ਚਾਹੇ ਕਣਕ ਹੋਵੇ, ਬਾਕੀ ਆਪਣੇ ਥੋੜ੍ਹਾ ਕੁ ਭਰਤੀ 'ਤੇ ਡਿਪੈਂਡ ਕਰਦਾ, ਕਿਉਂਕਿ ਕਣਕ ਦੀ ਥੋੜ੍ਹੀ ਕੁ ਭਰਤੀ ਜ਼ਿਆਦਾ ਹੁੰਦੀ ਹੈ, ਝੋਨੇ ਦੀ ਥੋੜ੍ਹੀ ਭਰਤੀ ਘੱਟ ਹੁੰਦੀ ਹੈ। ਜਿਵੇਂ ਸਾਢੇ ਸੈਂਤੀ ਕਿਲੋ ਭਰਤੀ ਆਪਣੀ ਝੋਨੇ ਦੀ ਚੱਲ ਰਹੀ ਹੈ, ਅਤੇ ਇਸੇ ਫਾਰਮੂਲੇ ਦੇ ਨਾਲ ਤੁਸੀਂ ਚਾਹੇ ਕਣਕ ਹੋਵੇ ਚਾਹੇ ਝੋਨੇ ਦਾ, ਤੁਸੀਂ ਹਿਸਾਬ ਇੱਕ ਮਿੰਟ ਦੇ ਵਿੱਚ ਆਪਣਾ ਕਰ ਸਕਦੇ ਹੋ ਕਿ ਤੁਹਾਡਾ ਜਿਹੜਾ ਏਕੜ ਕਿੰਨੇ ਕੁਆਂਟਲ ਜਾਂ ਕਿੰਨੇ ਮਣ ਹੋ ਗਿਆ। ਅਤੇ ਮੰਨ ਕੇ ਚਲੋ ਜਿਵੇਂ ਤੁਸੀਂ ਅੱਸੀ ਬੈਗ ਤਲਾ ਕੇ ਆਉਂਦੇ ਜੀ ਇੱਕ ਏਕੜ ਦੇ ਵਿੱਚੋਂ, ਅਤੇ ਜਿਹੜੀ ਆਪਣੀ ਹੁਣ ਭਰਤੀ ਹੈਗੀ ਜੀ ਸੈਂਤੀ ਪੁਆਇੰਟ ਜਾਣੀ ਸਾਢੇ ਸੈਂਤੀ ਕਿਲੋ ਆਪਣੀ ਜਿਹੜੀ ਭਰਤੀ ਚੱਲ ਰਹੀ ਹੈ ਝੋਨੇ ਦੀ, ਸੈਂਤੀ ਪੁਆਇੰਟ ਪੰਜ ਸੌ ਗ੍ਰਾਮ, ਇਹ ਜਾਣੀ ਕਿ ਹੈਗਾ ਆਪਣਾ ਤਿੰਨ ਹਜ਼ਾਰ ਕਿਲੋ ਆ ਗਿਆ। ਇਹਨੂੰ ਆਪਾਂ ਡਿਵਾਈਡ ਕਰਨਾ ਹੈ ਸੌ 'ਤੇ, ਇਹ ਆਪਣੇ ਬਣ ਗਏ ਕੁਆਂਟਲ, ਜਾਣੀ ਕਿ ਅੱਸੀ ਬੈਗ ਦੇ ਤੀਹ ਕੁਆਂਟਲ ਬਣ ਗਿਆ ਆਪਣਾ। ਜੇ ਮੰਨ ਤੁਹਾਡੇ ਅੱਸੀ ਬੈਗ ਨੇ ਇੱਕ ਏਕੜ ਦੇ ਵਿੱਚੋਂ, ਤਾਂ ਤੀਹ ਕੁਆਂਟਲ ਤੁਹਾਡਾ ਜਿਹੜਾ ਝਾੜ ਨਿਕਲ ਆਇਆ। ਅਤੇ ਜੇ ਇਹਨੂੰ ਆਪਾਂ ਨੂੰ ਮਣਾਂ ਦੇ ਵਿੱਚ ਕਨਵਰਟ ਕਰਨਾ, ਇੱਕ ਕੁਆਂਟਲ ਦੇ ਵਿੱਚ ਢਾਈ ਮਣ ਹੁੰਦੇ ਨੇ, ਚਾਲੀ ਕਿਲੋ ਦਾ ਇੱਕ ਮਣ ਹੁੰਦਾ। ਇਹਨੂੰ ਆਪਾਂ ਗੁਣਾ ਕਰਨਾ ਦੋ ਪੁਆਇੰਟ ਪੰਜ, ਜਾਣੀ ਕਿ ਪਝੱਤਰ ਮਣ ਜਿਹੜਾ ਆਪਣਾ ਝਾੜ ਨਿਕਲਾ ਇੱਕ ਕਿੱਲੇ ਦੇ ਵਿੱਚੋਂ, ਤੀਹ ਕੁਆਂਟਲ, ਅਤੇ ਜਿਹੜੇ ਆਪਣੇ ਮਣ ਬਣ ਗਏ ਪਝੱਤਰ ਮਣ। ਇਸੇ ਤਰ੍ਹਾਂ ਜਿੰਨੇ ਵੀ ਤੁਹਾਡੇ ਬੈਗ ਨੇ, ਤੁਸੀਂ ਉਸ ਹਿਸਾਬ ਦੇ ਨਾਲ ਇਹਨੂੰ ਆਪਾਂ ਸਾਢੇ ਸੈਂਤੀ ਕਿਲੋ ਦੇ ਨਾਲ ਗੁਣਾ ਕਰਕੇ ਅਤੇ ਉਸ ਤੋਂ ਬਾਅਦ ਕੁਆਂਟਲ ਆ ਜਾਣਗੇ, ਸੌ ਨਾਲ ਆਪਾਂ ਡਿਵਾਈਡ ਕਰਕੇ ਅਤੇ ਉਸ ਤੋਂ ਬਾਅਦ ਆਪਾਂ ਢਾਈ ਦੇ ਨਾਲ ਗੁਣਾ ਕਰਕੇ ਦੋ ਪੁਆਇੰਟ ਪੰਜ ਦੇ ਨਾਲ ਆਪਣੇ ਜਿਹੜੇ ਅੱਗੇ ਮਣ ਆ ਜਾਣਗੇ। ਅਤੇ ਜਿਹੜਾ ਆਪਣਾ ਕਿੰਨੇ ਪੈਸਿਆਂ ਦਾ ਬਣ ਗਿਆ, ਉਹ ਜਾਣੀ ਕਿ ਜਿਵੇਂ ਆਪਣਾ ਅੱਠ ਸੌ ਪਚਾਨਵੇਂ ਪੁਆਇੰਟ ਅਠਾਸੀ ਰੁਪ ਪੈਸਿਆਂ ਦਾ ਇੱਕ ਆਪਣਾ ਇੱਕ ਗੱਟਾ ਬਣਦਾ। ਜਿੰਨੇ ਤੁਹਾਡੇ ਬੈਗ ਨੇ, ਜਿੰਨੇ ਤੁਹਾਡੇ ਗੱਟੇ ਨੇ, ਉਹਨੂੰ ਆਪਾਂ ਅੱਠ ਸੌ ਪਚਵੰਜਾ ਅੱਠ ਸੌ ਪਚਾਨਵੇਂ ਪੁਆਇੰਟ ਅਠਾਸੀ ਦੇ ਨਾਲ ਭਾਗ ਕਰਕੇ ਆਪਾਂ ਆਪਾਂ ਆਪਣੇ ਪੈਸੇ ਬਣਾ ਸਕਦੇ ਕਿ ਇੰਨੇ ਲੱਖ ਦਾ ਜਾਂ ਇੰਨੇ ਹਜ਼ਾਰ ਦਾ ਜਿਹੜਾ ਆਪਣਾ ਝੋਨਾ ਜਾਂ ਫਸਲ ਹੋ ਚੁੱਕੀ ਹੈ।